ਬਹੁਤ ਹੀ ਸਤਿਕਾਰਯੋਗ ਸਾਥੀਓ, ਮੈਂ ਤੁਹਾਡਾ ਆਪਣਾ ਰਾਜਵਿੰਦਰ ਸਿੰਘ KHATRIWALA। ਜਿਵੇਂ ਕਿ ਆਪਾਂ ਰੋਜ਼ਾਨਾ ਜਾਣਕਾਰੀ ਦੀ ਇੱਕ ਵੀਡੀਓ ਸ਼ੇਅਰ ਕਰਦੇ ਹਾਂ, ਉਸੇ ਲੜੀ ਦੇ ਤਹਿਤ ਅੱਜ ਅਗਲੀ ਜਾਣਕਾਰੀ। ਮੇਰਾ ਸਵਾਲ ਹੈ, ਭਾਰਤੀ ਸੰਵਿਧਾਨ ਦੀ ਪ੍ਰਸਤਾਵਨਾ ਅਤੇ ਲਿਖਤੀ ਸੰਵਿਧਾਨ ਦਾ ਵਿਚਾਰ ਕਿਸ ਦੇਸ਼ ਤੋਂ ਲਿਆ ਗਿਆ ਹੈ? ਇਹ ਲਿਆ ਗਿਆ ਸੀ ਅਮਰੀਕਾ, ਯੂ ਐਸ ਏ ਤੋਂ। ਮੇਰਾ ਅਗਲਾ ਸਵਾਲ, ਭਾਰਤੀ ਸੰਵਿਧਾਨ ਵਿੱਚ ਦਰਜ ਨਿਆਂਇਕ ਪੁਨਰ ਨਿਰੀਖਣ ਵਿਧੀ ਸੰਬੰਧੀ ਸਰੋਤ ਦੇਸ਼ ਕਿਹੜਾ ਹੈ? ਇਹ ਦੇਸ਼ ਹੈ ਅਮਰੀਕਾ, ਯੂ ਐਸ ਏ। ਮੇਰਾ ਅਗਲਾ ਸਵਾਲ, ਭਾਰਤੀ ਸੰਵਿਧਾਨ ਦਾ ਕਿਹੜਾ ਵਿਸ਼ਾ ਆਇਰਲੈਂਡ ਦੇ ਸੰਵਿਧਾਨ ਤੋਂ ਲਿਆ ਗਿਆ ਹੈ? ਰਾਜ ਦੀ ਨੀਤੀ ਦੇ ਨਿਰਦੇਸ਼ਕ ਸਿਧਾਂਤ। ਮੇਰਾ ਅਗਲਾ ਸਵਾਲ, ਭਾਰਤੀ ਸੰਵਿਧਾਨ ਵਿੱਚ ਦੇਸ਼ ਦੇ ਰਾਸ਼ਟਰਪਤੀ ਦੀ ਚੋਣ ਪ੍ਰਕਿਰਿਆ ਦਾ ਸਰੋਤ ਕਿਸ ਦੇਸ਼ ਤੋਂ ਲਿਆ ਗਿਆ ਹੈ? ਆਇਰਲੈਂਡ ਦੇਸ਼ ਤੋਂ। ਭਾਰਤੀ ਸੰਵਿਧਾਨ ਵਿੱਚ ਰਾਸ਼ਟਰਪਤੀ ਦੁਆਰਾ ਰਾਜ ਸਭਾ ਦੇ ਮੈਂਬਰਾਂ ਦੀ ਨਾਮਜ਼ਦਗੀ ਦੀ ਵਿਵਸਥਾ ਕਿਸ ਦੇਸ਼ ਤੋਂ ਲਈ ਗਈ ਹੈ? ਆਇਰਲੈਂਡ ਦੇਸ਼ ਤੋਂ। ਭਾਰਤੀ ਸੰਵਿਧਾਨ ਵਿੱਚ ਸੋਧ ਕਰਨ ਦੀ ਵਿਧੀ ਕਿਸ ਦੇਸ਼ ਤੋਂ ਲਈ ਗਈ ਹੈ? ਦੱਖਣੀ ਅਫਰੀਕਾ ਤੋਂ। ਭਾਰਤੀ ਸੰਵਿਧਾਨ ਵਿੱਚ ਰਾਜ ਸਭਾ ਦੇ ਮੈਂਬਰਾਂ ਦੀ ਚੋਣ ਸੰਬੰਧੀ ਵਿਵਸਥਾ ਕਿਸ ਦੇਸ਼ ਤੋਂ ਲਈ ਗਈ ਹੈ? ਇਹ ਵੀ ਦੱਖਣੀ ਅਫਰੀਕਾ ਤੋਂ। ਭਾਰਤੀ ਸੰਵਿਧਾਨ ਵਿੱਚ ਸੰਘੀ ਵਿਵਸਥਾ ਦਾ ਸਰੋਤ ਦੇਸ਼ ਕਿਹੜਾ ਹੈ? ਭਾਵ ਕਿ ਭਾਰਤੀ ਸੰਵਿਧਾਨ ਵਿੱਚ ਸੰਘੀ ਢਾਂਚਾ ਜੋ ਸਥਾਪਿਤ ਕੀਤਾ ਗਿਆ ਹੈ, ਉਹ ਕਿਸ ਦੇਸ਼ ਦੇ ਸੰਵਿਧਾਨ ਤੋਂ ਲਿਆ ਗਿਆ ਹੈ? ਉਹ ਦੇਸ਼ ਦਾ ਨਾਂ ਹੈ ਕੈਨੇਡਾ। ਭਾਰਤੀ ਸੰਵਿਧਾਨ ਵਿੱਚ ਸੰਘ ਅਤੇ ਰਾਜਾਂ ਵਿਚਕਾਰ ਸ਼ਕਤੀਆਂ ਦੀ ਵੰਡ ਸੰਬੰਧੀ ਵਿਵਸਥਾ ਕਿਸ ਦੇਸ਼ ਤੋਂ ਲਈ ਗਈ ਹੈ? ਇਹ ਵੀ ਕੈਨੇਡਾ ਦੇਸ਼ ਤੋਂ। ਭਾਰਤ ਦੇ ਸੰਵਿਧਾਨ ਵਿੱਚ ਪ੍ਰਸਤਾਵਨਾ ਦੀ ਭਾਸ਼ਾ, ਸਮਵਰਤੀ ਸੂਚੀ, ਸੰਸਦ ਦਾ ਸੁਤੰਤਰ ਇਜਲਾਸ, ਸੰਸਦ ਦਾ ਸੰਯੁਕਤ ਇਜਲਾਸ ਦੀ ਧਾਰਾ ਸੰਬੰਧੀ ਸਰੋਤ ਦੇਸ਼ ਕਿਹੜਾ ਹੈ? ਆਸਟ੍ਰੇਲੀਆ। ਮੈਂ ਇੱਕ ਵਾਰੀ ਲਾਸਟ ਸਵਾਲ ਫੇਰ ਰਿਪੀਟ ਕਰ ਦਿਆਂ। ਭਾਰਤ ਦੇ ਸੰਵਿਧਾਨ ਵਿੱਚ ਪ੍ਰਸਤਾਵਨਾ ਦੀ ਭਾਸ਼ਾ, ਸਮਵਰਤੀ ਸੂਚੀ, ਸੰਸਦ ਦਾ ਸੰਯੁਕਤ ਇਜਲਾਸ ਦੀ ਧਾਰਾ ਸੰਬੰਧੀ ਸਰੋਤ ਦੇਸ਼ ਕਿਹੜਾ ਹੈ? ਆਸਟ੍ਰੇਲੀਆ। ਇਹ ਸੀ ਛੋਟੀ ਜਾਣਕਾਰੀ। ਜੇ ਜਾਣਕਾਰੀ ਵਧੀਆ ਲੱਗੀ ਤਾਂ ਲਾਈਕ ਅਤੇ ਸ਼ੇਅਰ ਕਰੋ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮੇਰੇ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।